ਮੈਨੂੰ ਇਹ ਦੱਸ, ਦਾਦੀ ਅੱਜ ਇੰਡੀਆ ਚੱਲੀ, ਤੂੰ ਪਿੱਛੇ ਤੇ ਮਿਸ ਕਰੂੰਗਾ?
ਬਹੁਤ।
ਹੈਂ?
ਪਾਪਾ ਨੂੰ।
ਤੂੰ ਇੰਡੀਆ ਜਾਣਾ ਦਾਦੀ ਨਾਲ?
ਪਾਪਾ ਤੋਤੀ ਦੇ ਦੋ।
ਤੈਂ ਇੰਡੀਆ ਜਾਣਾ ਦਾਦੀ ਨਾਲ? ਇਹ ਮੰਮੀ ਨਾਲ ਸੌਂਦਾ ਤਾਂ ਇਹ ਪਾਉ ਰਾਟ ਪਿੱਛੇ ਦੇ। ਹੁਣ ਮੰਮੀ ਚੱਲੀ ਅੱਜ ਇੰਡੀਆ। ਪਿੱਛੇ ਤਾਂ ਰੋਏ ਕਰੂੰਗਾ ਤੈਨੂੰ ਯਾਦ ਕਰ ਕਰਕੇ।
ਹਾਂ ਲੈ ਹੋਰ ਰੋਂਦਾ ਮੇਰਾ ਪੁੱਤ।
ਫਤਿਹ ਤਾਂ ਜਾਣਾ ਦਾਦੀ ਨਾਲ?
ਪਾਪਾ।
ਨਹੀਂ ਜਾਣਾ, ਉਰੀ ਰਹਿਣਾ ਪਾਪਾ ਕੋਲ।
ਨਾ।
ਦਾਦੀ ਨੇ ਚਲੇ ਜਾਣਾ ਅੱਜ, ਆਪਾਂ ਨੇ ਰਹਿ ਜਾਣਾ ਘਰੇ, ਤੂੰ, ਮੈਂ, ਮੰਮੀ ਨੇ। ਹੈਂ?
ਅੱਛਾ,
ਰਾਤ ਨੂੰ ਕਿਹਦੇ ਨਾਲ ਸੌਂਗਾ ਹੁਣ ਤੂੰ?
ਆਪਣੇ ਪਾਪਾ ਤੇ ਜਾ ਕੇ ਮੇਰੇ ਕਿੰਤੇ ਚੀਜ਼ੀ ਲਈ ਆਈ ਆਪਣੀ, ਚੰਗਾ ਤੇ ਛੋਟੇ ਨੂੰ ਲਿਆ ਦੀ।
ਨਹੀਂ ਮੰਮੀ, ਰਹਿਣ ਦੇ ਨਾ ਨਾ।
ਆ ਤੇਰਾ ਹੀ ਮੈਂ ਦੰਨੀ ਖੋਲ ਕੇ ਜੂਸ ਲੈਣਾ, ਮੈਂ ਜੂਸ
ਤੈਨੂੰ ਦਾਦੀ ਨੇ ਪੈਸੇ ਦਿੱਤੇ ਆ, ਮੈਂ ਰੱਖ ਲਵਾਂ ਪੁੱਤੇ?
ਰੱਖ ਲੈ ਕੇ ਚੀਜ਼ੀ ਲਿਆ ਦੂੰਗੀ।
ਪਾਪਾ, ਗਰਾਜ ਦੀ ਚਾਬੀ ਹੈਗੀ?
ਹਾਂ ਹਾਂ, ਹੈਗੀ ਹੈ ਗਰਾਜ ਦੀ ਚਾਬੀ ਤਾਂ।
ਹਾਂ।
ਕਿੱਥੇ ਬੈਠੀ ਦਾਦੀ ਉੱਧਰ?
ਬਾਬਾ ਜੀ ਦੇ ਆ ਦੇਖ ਲੈ, ਛੋਟੇ ਟੇਚੀਆਂ ਦੇਖ ਲੈ, ਬਾਬਾ ਜੀ ਦੀ ਆ, ਦਾਦੀ ਜੀ ਦੀ ਦੇਖ ਲੈ, ਇੱਧਰ ਦੇਖ ਲੈ। ਹਾਂ ਅੱਛਾ, ਬਹਿ ਜਾ ਹੁਣ।
ਟੇਚੀ ਹੈ, ਠੀਕ ਹੈ, ਤੂੰ ਬਹਿ ਜਾ ਹੁਣ।
ਆ ਦੇਖ ਭਾਵੇਂ ਨਾ ਟੇਚੀਆਂ ਦੱਸਦਾ ਦਾਦਾ ਜੀ ਦੀ, ਬਾਬਾ ਜੀ ਦੀ।
ਹੂੰ। ਕੋਈ ਨੀ, ਇਹਦਾ ਬੈਗ ਹੈਗਾ ਨਾ?
ਸਿੱਧਾ ਕਰ ਹੈਗਾ ਭਾਵੇਂ ਨਾ ਆ ਹੈਗਾ।
ਪਵਨ ਨੇ ਦਾਦੀ ਨੇ ਪੈਸੇ ਦਿੱਤੇ ਫਤਿਹ ਨੂੰ, ਆ ਦੇਖ ਪੰਜਾਹ ਰੁਪਏ, ਮੈਂ ਰੱਖ ਲਏ ਇਹਦੇ ਪੈਸੇ।
ਮਾੜਾ ਕਰ ਮੈਂ ਤੈਨੂੰ ਚੀਜ਼ੀ ਦੇ
ਮੈਨੂੰ ਮੈਨੂੰ ਤਾਂ ਦਈ ਨਹੀਂ ਪਤਾ।
ਕਹਿ ਤੈਨੂੰ ਚੀਜ਼ੀ ਲਿਆਉਂਗੀ ਆਉਂਦੀ ਵੀ ਦਾਦੀ।
ਮੇਰੇ ਪੈਸੇ ਮੈਨੂੰ ਦਿੱਤੇ ਮੰਮਾ ਨੇ। ਤੇ ਤੂੰ ਦਾਦੀ ਦੇ ਨਾਲ ਤਾਂ ਨਹੀਂ ਜਾਣਾ ਪੁੱਤ?
ਆਪਾਂ ਦਾਦੀ ਨੂੰ ਏਅਰਪੋਰਟ ਚੜਾ ਕੇ
ਫੇਰ ਲੈਣ ਆਉਂਗੀ ਤੈਨੂੰ ਮੈਂ ਕੱਲ ਪਰਸੋਂ ਨੂੰ ਮੁੜ ਕੇ ਆਈ ਪੁੱਤ।
ਆਪਾਂ ਨੇ ਉਰੀ ਰਹਿਣਾ, ਦਾਦੀ ਔਰ ਦਾਦੇ ਨੇ ਜਾਣਾ ਇੰਡੀਆ।
ਹਾਂ, ਤੂੰ ਨਹੀਂ ਜਾਣਾ, ਰੋਣਾ ਨਹੀਂ ਹੈਗਾ।
ਓਕੇ। ਕਹਿੰਦਾ ਮੀਂਹ ਨਾਲ ਜਾਣਾ।
ਤੇ ਰੋਣ ਲੱਗ ਗਿਆ ਤੇ ਰਸਤੇ 'ਚ ਕਹਿੰਦਾ ਮੈਂ ਨਾਲ ਜਾਣਾ।
ਉਹ ਜਹਾਜ਼ ਕਿੱਥੇ ਹੈ?
ਜਸ ਫਤਿਹ, ਜਸ ਫਤਿਹ, ਤੂੰ ਦਾਦੀ ਦੇ ਨਾਲ ਜਾਣਾ?
ਮੈਂ ਦਾਦੀ।
ਜਸ ਤਾਂ ਅੰਦਰ ਹੈ। ਦਾਦੀ ਦੀ ਗੋਦੀ ਨਹੀਂ ਚੜਨਾ।
ਜਹਾਜ਼ ਨਹੀਂ ਹੈ।
ਬਾਈ ਕਰਦੇ ਦਾਦੀ ਨੂੰ ਹੁਣ।
ਲੈਨ ਆਪਾਂ ਗਲਤ ਖੜੇ ਹਾਂ, ਉਹ ਵਾਲਾ।
ਓਏ ਹੈਂ, ਤੈਂ ਨਾਲ ਨਹੀਂ ਜਾਣਾ ਜਸ ਫਤਿਹ, ਤੈਂ ਉਰੀ ਰਹਿਣਾ ਪਾਪਾ ਮੰਮਾ ਕੋਲ। ਤੈਂ ਨਾਲ ਨਹੀਂ ਜਾਣਾ। ਪਵਨ, ਇਹਨੂੰ ਫੜ ਲੈ ਪਿੱਛੇ ਨੂੰ, ਪਿੱਛੇ ਫੜ ਲੈ ਇਹਨੂੰ। ਪਵਨ, ਫੜ ਇਹਨੂੰ।
ਕੋਈ ਨਹੀਂ, ਕੋਈ ਨਹੀਂ, ਖੜਾ ਰਹਿ।
ਨਾ ਤੂੰ ਉੱਧਰ ਚੱਲ, ਮੰਮਾ ਕੋਲ ਚੱਲ, ਤੈਂ ਨਹੀਂ ਜਾਣਾ ਨਾਲ।
ਹਾਂ ਹਾਂ ਹਾਂ।
ਨਾ ਕਰ ਇਲਤ ਬਾਈ, ਖਾਣੀ ਲਿਟਣਾ ਉੱਠ ਜਾਓ।
ਨਹੀਂ, ਬਹੁਤ ਗੰਦਾ ਪੁੱਤ।
ਲੌਲੀ ਦਊਂਗਾ ਪਾਪਾ ਫੇਰ ਤੁਹਾਨੂੰ। ਉਹ ਸ਼ਰਾਰਤੀ
ਕਿੱਥੇ ਗਿਆ?
ਰੋਣ ਲੱਗ ਗਿਆ ਕਰਤੇ ਕੰਮ ਸੀ।
ਕਹਿੰਦਾ ਮੈਂ ਨਾਲ ਜਾਣਾ।
ਨਾਲ ਨਹੀਂ ਜਾਣਾ ਹੈਗਾ ਤੇ ਸਾਡੇ ਨਾਲ ਮੁੜ ਕੇ ਜਾਣਾ ਘਰ ਨੂੰ। ਓਏ,
ਛੋਟੇ ਆਏ ਨਾ ਕਰ ਮੰਮਾ।
ਆ ਜਾ, ਚੀਜ਼ੀ ਦਵਾਵਾਂ।
ਰੋਣਾ ਨਹੀਂ ਹੈ ਜਸ ਫਤਿਹ।
ਚੀਜ਼ੀ ਲੈਣੀ? ਕੀ ਚੀਜ਼ੀ ਲੈਣੀ ਹੈ?
ਚੀਜੀ ਦਵਾਈ ਕਰੂੰਗਾ ਤੈਨੂੰ, ਰੋਜ਼ ਖਿਲਾ ਕੇ ਲਿਆਇਆ ਕਰੂੰਗੇ।
ਕੀ ਖਾਣਾ ਹੈ?
ਦਾਦੀ ਨੂੰ ਇਹੀ ਕਰ ਦੇਗਾ ਮੈਂ ਤਾਂ ਮੈਂ ਨਹੀਂ ਤੇਰੇ ਨਾਲ ਜਾਣਾ।
ਚੱਲ ਚੱਲ, ਗਿਆਰਾਂ ਵੱਜ ਗਏ, ਟਾਈਮ ਖਰਾਬ।
ਚੱਲ ਚੱਲ। ਇਹ ਵਧੀਆ ਆਸਟ੍ਰੇਲੀਆ ਦਾ ਏਅਰਪੋਰਟ, ਅੰਦਰ ਆਣ ਦੇ ਦਿੰਦੇ ਆ ਨਾ। ਜਿੱਥੇ ਤੱਕ ਜਿੱਥੇ ਤੱਕ ਮੰਮੀ ਨੇ ਜਾਣਾ ਸਾਰਾ ਕੁਛ ਕਰਾ ਤੇ ਚੈੱਕ ਇਨ। ਜਿੱਥੇ ਹੁਣ ਏਅਰਪੋਰਟ ਨੂੰ, ਸੌਰੀ, ਐਂਟਰੀ ਹੋਣੀ ਹੈ ਜਿੱਥੇ ਵਧੀਆ, ਉੱਥੇ ਤੱਕ ਆਣ ਦੇ ਦਿੰਦੇ ਆ। ਜਿੱਥੇ ਤੱਕ ਹੁਣ ਮੰਮੀ ਨੇ ਦੀ ਐਂਟਰੀ ਹੋਣੀ ਹੈ ਨਾ ਆਪਣੀ। ਲੈ ਕੇ ਨਹੀਂ ਆਣਾ ਤੈਨੂੰ ਜਸਪਤ, ਇਹਨਾਂ ਨੇ ਉਰੀ ਰਹਿਣਾ ਪਾਪਾ ਕੋਲ।
ਬਹੁਤ ਖਰਾਬ ਹੈ ਨਾ, ਇਹ ਤਾਂ ਕਰੇਗਾ ਨਹੀਂ ਪਿੱਛੇ ਦੇ ਉਹਨੇ ਕਟਾਈ ਹੋਏ ਕਰੂਗੀ। ਹਾਂਜੀ, ਬਾਏ ਬਾਏ ਕਰ ਦੋ ਦਾਦੀ ਨੂੰ। ਬਸ ਹੁਣ ਚੱਲੀ ਦਾਦੀ, ਦੇਖੋ ਤੇਰੀ ਤਾਂ ਜੇ ਖੇਲ ਹੈ, ਬਾਅਦ ਚ ਰੋਊਗਾ।
ਚੰਗਾ ਪੁੱਤ, ਓਕੇ, ਬਾਏ ਬਾਏ।
ਦਾਦੀ ਗਈ। ਫਤਿਹ ਰੋਣੇ ਵਾਲਾ ਮੂੰਹ ਕਾਤੇ ਬਣਾਇਆ ਤਾ?
ਬਾਏ ਕਰ ਦੋ, ਬਾਏ ਕਰ ਦੋ।
ਗਈ ਦਾਦੀ ਪੁੱਤ।
ਆ ਵੀ ਮੰਮੀ ਨਾਲੇ ਦੇ ਦੋਨਾਂ ਨੂੰ ਭੇਜੂਗੀ।
ਹੋ ਗਈ ਬੋਰਡਿੰਗ, ਹੁਣ ਜਾ ਕੇ ਇਹਨਾਂ ਨੇ ਜਹਾਜ਼ 'ਚ ਬੈਠਣਾ। ਇਹ ਵਧੀਆ ਨਾ ਉਰੇ ਸਿਸਟਮ, ਇੰਡੀਆ 'ਚ ਤਾਂ ਬਾਹਰ ਤੇ ਹੀ ਮੋੜ ਦਿੰਦੇ।
ਬਾਏ ਕਰ ਦੇ।
ਫਤਿਹ ਸਾਡੇ ਰੋਣੇ ਵਾਲਾ ਮੂੰਹ।
ਦਾਦੀ ਬਾਏ ਬਾਏ।
ਗਈ ਦਾਦੀ ਪੁੱਤ, ਦੇਖੋ
ਬਾਏ ਕਰ ਦੋ,
Passengers are reminded to report suspicious items and behaviour to airport staff and to comply with all directions from security staff.
bye ਕਰ ਦੇ, bye. ਆਪਾਂ ਆਪਾਂ ਚਲੋ ਬਾਹਰ ਲਾਲੀਆਂ ਲੈਣੇ, ਆਪਾਂ ਲਾਲੀਆਂ ਲੈਣੇ, ਚਲੋ ਲਾਲੀ ਲਾਲੀ।
Please do not leave bags unattended. Your safety and security is the highest priority at Perth Airport.
ਪੁੱਤ, ਆ ਜਾਣਾ ਦਾਦੀ ਨੇ ਮੁੜ ਕੇ,
ਦਾਦੀ ਲਾਲੀਆਂ ਲੈ ਕੇ ਆਊਗੀ ਮੇਰੇ ਪੁੱਤ ਜੋਗੀਆਂ ਇੰਨੀਆਂ। ਕੀ ਲੈਣਾ ਮੇਰੇ ਸੋਹਣੇ?
ਦਾਦੀ ਨਾਲ ਆ ਜਾਣਾ।
ਕੀ ਲੈਣਾ ਮਨ ਦੱਸ। ਚੀਜ਼ੀ ਲਾਲੀ ਦਾ, ਲਾਲੀ ਲੈਣੀ, ਲਾਲੀ ਦਾ, ਲਾਲੀ ਲੈਣੀ ਸੋਹਣੇ।
ਲਾਦੀ ਨਾ
ਦਾਦੀ ਦੇ ਨਾਲ ਨਹੀਂ ਜਾ ਸਕਦੇ।
ਦਾਦੀ ਕੋਲ ਜਾਣਾ ਪੁੱਤ,
ਲਾਲੀਆਂ ਦੇ ਦਿੰਦੀ ਤੈਨੂੰ, ਲਾਲੀ ਦੇ ਦਿੰਦੀ, ਲਾਲੀ ਲੈਣੀ ਆ? ਦਿਓ ਲਾਲੀਆਂ ਮਾੜੀ ਜਿਹੀ ਕੱਢ ਕੇ ਉੱਪਰਲੀ ਜਿੱਪ ਚ ਤੇ
ਦਾਦੀ ਕੋਲ ਜਾਣਾ ਤਾਂ ਦਾਦੀ ਦੇ ਨਾਲ ਜਾਣਾ ਤੁਸੀਂ।
ਲੈ, ਮੈਂ ਦਿੰਦੀ ਲਾਲੀ ਲਿਆ। ਲਾਲੀਆਂ ਦਾ
ਇਦਾਂ ਨਹੀਂ ਹੁੰਦਾ ਪੁੱਤ, ਦਾਦੀ ਨੇ ਆ ਜਾਣਾ ਥੋੜੇ ਦਿਨਾਂ ਚ, ਰੋਣਾ ਨਹੀਂ ਹੈਗਾ। ਤੇ ਰੋਂਦਾ ਕਾਤੇ ਪੁੱਤ?
ਝੂਠੀ ਵਾਲਾ ਰੋਣਾ ਹੈ ਤੇ ਝੂਠੀ ਝੂਠੀ ਹੈ ਗੰਦੇ ਬੇ।
ਚੁੱਟੀ ਚ ਆਪੇ ਆ ਜਾਓ,
ਆਜੋ,
ਆਜੋ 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 ਆਜੋ।
ਇਹਨੇ ਮੈਨੂੰ ਵੀ ਘੇਰਨਾ।
ਗਿੱਜੂਗਾ ਤੂੰ ਛੋਟਾ ਹਜੇ।
ਬਾਏ ਬਾਏ ਕਰ Bye bye.
Bye bye. ਦਾਦੀ ਗਈ ਪੁੱਤ, ਦਾਦਾ ਵੀ ਗਿਆ।
ਇੰਡੀਆ ਗਏ ਦਾਦਾ ਦਾਦੀ ਨੇ। ਦਰਸ਼ਨ ਬਾਏ ਬਾਏ ਕਰ ਦਿੱਤਾ।
ਛੱਡ ਕੇ ਅਸੀਂ ਚੱਲੇ ਘਰ ਵਾਪਸ। ਫਤਿਹ ਰੋ ਰਿਹਾ। ਫਤਿਹ ਨਾਲ ਰਾਟ ਪਾਇਆ, ਕਹਿੰਦਾ ਮੈਂ ਨਾਲੇ ਜਾਣਾ ਦਾਦੀ ਦੇ। ਮੰਮੀ ਨਾਲੇ ਪੈਂਦਾ ਰਾਤ ਨੂੰ, ਜ਼ਿਆਦਾ ਪਿਆਰ ਮੰਮੀ ਨਾਲੇ ਦਾ। ਆਓ ਚੱਲੀਏ ਹੁਣ ਆਪਾਂ ਆਪਣੇ ਘਰ ਚੱਲੀਏ। ਫਤਿਹ ਘਰ ਗਿਆ ਨਾ ਹੁਣ। ਫਤਿਹ ਗੁੱਸਾ ਹੈ ਤੂੰ
ਕਹਿੰਦਾ ਜੀ ਨਹੀਂ ਕਰਦਾ ਘਰ ਜਾਣ ਨੂੰ।
ਪੁੱਤ? ਘਰ ਤੇ
ਓਹੋ ਛੋਟੇ ਗੱਡੀ ਨੂੰ
ਜਹਾਜ਼ 'ਚ ਨਹੀਂ ਜਾਣਾ ਪੁੱਤ ਤੂੰ, ਜਹਾਜ਼ 'ਚ ਤੂੰ ਨਹੀਂ ਜਾ ਸਕਦਾ ਕਿ ਤੇਰੀ ਟਿਕਟ ਨਹੀਂ ਲਈ ਹੋਈ।
ਆ ਜਾ ਗੋਦੀ ਚ
ਚਲੋ ਬੈਠੋ, ਮੰਮਾ ਕੋਲ ਚੱਲੀਏ ਫਿਰ ਆਪਾਂ ਘਰ।
ਆ ਜਾ। ਆਏ ਕਿੱਥੇ ਜਾਣਾ ਮੇਰੇ ਸੋਹਣੇ ਨੇ? ਪਲੇਨ ਦਿਖਾਉਂਗੇ ਤੈਨੂੰ ਉਧਰ ਨੂੰ ਬਾਹਰ ਪਲੇਨ ਦਿਖਾਉਂਗੇ, ਪਲੇਨ ਦਿਖਾਉਂਗੇ ਤੈਨੂੰ ਉੱਥੇ ਹੁਣ।
ਜਹਾਜ਼ 'ਚ ਥੋੜੀ ਜਾ ਸਕਦਾ ਤੂੰ, ਤੂੰ ਦਾਦੀ ਦੇ ਨਾਲ ਜਾਣਾ ਸੀਗਾ।
ਨਹੀਂ ਜਾਣਾ ਤੂੰ?
ਹੱਥ ਨਾ ਕਰਾਓ।
ਦਾਦੀ ਗਈ, ਫਤਿਹ ਦੀ ਦਾਦੀ ਗਈ। ਹੁਣ ਫਤਿਹ ਨੂੰ ਫਤਿਹ ਨੂੰ ਅਸੀਂ
ਚੀਜ਼ੀਆਂ ਲਾਲੀਆਂ ਲੈ ਕੇ ਆਣੀਆਂ ਕਿ ਦਾਦੀ ਨੇ ਇੰਨਾ ਵੱਡਾ ਡੱਬਾ ਨਾ, ਉਹ ਵੱਡਾ ਡੱਬਾ ਲੈ ਕੇ ਆਊਗੀ ਦਾਦੀ ਲਾਲੀਆਂ ਦਾ।
ਨਾ ਫਤਿਹ ਦੀ ਹੁਣ ਅਸੀਂ ਕਟਾਈ ਕਰੇ ਕਰਨੀ
ਕਿਹਾ ਹੁਣ ਅਸੀਂ ਫਿਰ।
ਆ ਕੇ ਘਰੇ ਖੇਲਾਂ ਚ ਲਾ ਪਿਆ ਮੈਂ ਦਾਣੇ ਖਾਈ ਜਾਊਂਗਾ ਹੁਣ। ਖਵਾਉਂਦਾ ਤਾਂ ਹੈ ਜੇ, ਆਦਤ ਤਾਂ ਕਰਦਾ ਹੈ ਮੰਮੀ ਨੂੰ। ਪਾ ਦੋ ਸਾਰਾ, ਪਾ ਦੋ, ਢੇਰੀ ਕਰ ਦੋ ਹੁਣ ਵਿੱਚ ਇਹਦੇ, ਢੇਰੀ ਕਰ ਦੋ। ਇਹ ਇੱਕ ਨਾ ਕਰ ਦੋ, ਅੱਧਾ ਕਰ ਦੋ, ਅੱਧਾ ਬੰਦ ਰਹਿਣ ਦੋ।